ਜੋ ਫਰਵਰੀ ਦਾ ਦਿਨ ਰੱਖ ਕੇ 24 ਦੋ ਹਜ਼ਾਰ ਜੀ ਕਰਕੇ ਕਿਸਾਨਾਂ ਨਾਲ ਵਾਦੇ ਮੁੱਕਰੀ ਦਿੱਲੀ ਸਰਕਾਰ ਜੀ ਕਰਕੇ ਕਿਸਾਨਾਂ ਨਾਲ ਵਾਦੇ ਮੁੱਕਰੀ ਦਿੱਲੀ ਸਰਕਾਰ ਜੀ ਲੈ ਲਈ ਗਏ ਆ ਗੁਰੂ ਗ੍ਰੰਥ ਤੋਂ ਚਾਲਿਆਂ ਦੇ ਪੌਣ ਨੂੰ ਹੌਸਲੇ ਬੁਲੰਦ ਤੋਰ पे ਕਿਸਾਨ ਜੀ ਦਿੱਲੀ ਦੇ ਜਗ੍ਹਾਉਣ ਨੂੰ ਹੌਸਲੇ ਬੁਲੰਦ ਤੁਰ ਪਈ ਕਿਸਾਨ ਦੀ ਦਿੱਲੀ ਦੇ ਜਗਾਵਣ ਨੂੰ ਕਰ ਦਿੱਤਾ ਕੂਚ ਅੱਗੇ ਵਧੀ ਜਾਂਦੇ ਮੰਜ਼ਲਾਂ ਨੂੰ ਮਾਰ ਜੀ ਰਸਤੇ ਬਲੌਕ ਖੱਟਰ ਨੇ ਕਰਤੇ ਹੋਇਆ ਪੱਪਾ ਪਾਰ ਜੀ ਰਸਤੇ ਬਲੌਕ ਖੱਟਰ ਨੇ ਕਰਤੇ ਹੋਇਆ ਪੱਪਾ ਪਾਰ ਜੀ ਗੱਡੀਆਂ ਨੇ ਕਿਲਾ ਤਾਰਾ ਕੰਢਿਆਲੀਆਂ ਜ਼ੁਲਮ ਕਮਾ ਹੌਸਲੇ ਬੁਲੰਦ ਤੁਰ ਪੇ ਕਿਸਾਨ ਜੀ ਦਿੱਲੀ ਦੇ ਜਗੌਣੇ ਨੂੰ ਹੌਸਲੇ ਬੁਲੰਦ ਤੁਰ ਪੇ ਕਿਸਾਨ ਨੇ ਦਿੱਲੀ ਦੇ ਜਗੌਣੇ ਨੂੰ ਕਰਤਾ ਮਹੌਲ ਜਿਵੇਂ ਦੇਸ਼ ਭਾਰ ਲਾਇਆ ਗਿਆ ਹੈ ਚੜ ਕੇ ਪੱਕੇ ਬੈਰੀ ਗੇਟ ਸੜਕਾਂ ਤੇ ਲਾਦਤੇ ਲੋਹੇ ਨਾਲ ਮੜ ਕੇ ਪੱਕੇ ਬੈਰੀ ਗੇਟ ਸੜਕਾਂ ਤੇ ਲਾਦਤੇ ਲੋਹੇ ਨਾਲ ਮੜ ਕੇ ਦਿਨ ਨਾਲ ਕਰਦੇ ਮੁਕਾਬਲਾ ਜ਼ੁਲਮ ਮਿਟਾਉਣ ਨੂੰ ਹੌਸਲੇ ਬੁਲੰਦ ਤੁਰ ਪੇ ਕਿਸਾਨ ਜੀ ਦਿੱਲੀ ਦੇ ਜਗ੍ਹਾਉਣ ਨੂੰ ਹੌਸਲੇ ਬੁਲੰਦ ਤੁਰ ਪੇ ਕਿਸਾਨ ਜੀ ਦਿੱਲੀ ਦੇ ਜਗ੍ਹਾਉਣ ਨੂੰ ਭਾਟ ਰਾਤ ਹੁੰਦਾ ਜੰਗ ਕਮਸਾਨ ਦਾ ਜਿਵੇਂ ਹਿੰਦ پاک ਦਾ ਦੇਣ ਲਈ ਸਾਥ ਹਰਿਆਣਾ ਆ ਗਿਆ ਅਣਖੀ ਪੰਜਾਬ ਦਾ ਨੇ ਲਈ ਸਾਥ ਹਰਿਆਣਾ ਆ ਗਿਆ ਅਣਖੀ ਪੰਜਾਬ ਦਾ ਹੁੰਦੀ ਐ ਬੰਪਾਰੀ ਚੱਲਦੀਆਂ ਗੋਲੀਆਂ ਪਿੱਛੇ ਹੈ ਘਟਾਉਣ ਨੂੰ ਹੌਸਲੇ ਬੁਲੰਦ ਤੁਰ ਪੇ ਕਿਸਾਨ ਨੇ ਦਿੱਲੀ ਦੇ ਜਗ੍ਹਾਉਣ ਨੂੰ ਹੌਸਲੇ ਬੁਲੰਦ ਤੁਰ ਪੇ ਕਿਸਾਨ ਜੀ ਦਿੱਲੀ ਦੇ ਜਗ੍ਹਾਉਣ ਨੂੰ ਜਾਬਤਾ ਬਣਾ ਕੇ ਲੜਦੇ ਲੜਾਈ ਨੇ ਅੱਖ ਦੇ ਜੋ ਆਗੂ ਐ ਲੱਭ ਲੈਂਦੇ ਹਰ ਔਕੜ ਦਾ ਹੱਲ ਨੇ ਐਸਾ ਕੱਢ ਜਾਦੂ ਐ ਲੱਭ ਲੈਂਦੇ ਹਰ ਔਕੜ ਦਾ ਹੱਲ ਨੇ ਐਸਾ ਕੱਢ ਜਾਦੂ ਐ ਉਹਨਾਂ ਦਾ ਮੁਕਾਬਲਾ ਪਤੰਗ ਕਾਰਦੇ ਅਸਮਾਨ ਨੂੰ ਲਾਉਣ ਨੂੰ ਹੌਸਲੇ ਉੱਚੇ ਤੁਰੇ ਕਿਸਾਨ ਜੀ ਦਿੱਲੀ ਦੇ ਜਗਾਉਣ ਨੂੰ ਹੌਸਲੇ ਉੱਚੇ ਤੁਰੇ ਕਿਸਾਨ ਜੀ ਦਿੱਲੀ ਦੇ ਜਗਾ ਕੀ ਉੱਤੇ ਦਿੱਲੀ ਦੀ ਪਾਵਾਂਗੇ ਭੰਗੜੇ ਜੋ ਕੰਬੀ نیند ਸੁੱਤੀ ਐ ਮਿਲਣੇ ਨਾ ਹੱਕ ਲੜਿਆ ਬਗੈਰ ਦੀ ਰਲੇ ਚੋਰ ਕੁੱਤੀ ਐ ਮਿਲਣੇ ਨਾ ਹੱਕ ਲੜਿਆ ਬਗੈਰ ਦੀ ਰਲੇ ਚੋਰ ਕੁੱਤੀ ਐ ਜਰ ਮੈਲ ਸੱਚ ਲੇਖਦਾ ਗੱਲਾਂ ਵੇ ਸੁਣਾਉਣ ਨੂੰ ਹੌਸਲੇ ਬੁਲੰਦ ਤੁਰ ਪੇ ਕਿਸਾਨ ਜੀ ਦਿੱਲੀ ਦੇ ਜਗਾਉਣ ਨੂੰ ਹੌਸਲੇ ਬੁਲੰਦ ਤੁਰ ਪੇ ਕਿਸਾਨ ਜੀ